ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਤੁਹਾਡਾ ਪੁਰਾਣਾ ਸਟੂਡੈਂਟ, ਹੋਣਹਾਰ ਸਟੂਡੈਂਟ ਸ਼ੁਭਮ ਸਿੰਗਲਾ ਜੱਜ ਬਣ ਕੇ ਤੁਹਾਡੇ ਸਕੂਲ ਦੇ ਵਿੱਚ ਆਇਆ ਹੈ। ਉਹ ਤੁਸੀਂ ਇੰਨਾ ਵਧੀਆ ਫੰਕਸ਼ਨ ਰੱਖ ਕੇ ਉਹਨੂੰ ਸਨਮਾਨਿਤ ਕਰ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਜਦ ਆਇਆ ਇੱਥੇ?
ਸਰ, ਪਹਿਲੇ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ doctor Nitika Gupta, principal, mother India public school. Sir, ਸਾਡੇ ਕੋਲ ਅੱਜ ਵਰਡਸ ਨਹੀਂ ਹੈਗੇ, ਅਸੀਂ ਆਪਣੀ ਖੁਸ਼ੀ ਜ਼ਾਹਿਰ ਨਹੀਂ ਕਰ ਪਾ ਰਹੇ ਕਿ ਸਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ, ਸਾਡਾ ਬੱਚਾ ਅੱਜ ਜੱਜ ਬਣਿਆ ਹੈ। ਸ਼ੁਭਮ ਸਿੰਗਲਾ, ਜੋ ਸਟੂਡੈਂਟ ਸਾਡਾ ਨਰਸਰੀ ਤੋਂ ਲੈ ਕੇ ਕਲਾਸ 12th ਤੱਕ 15 ਸਾਲ ਸਾਡੇ ਸਕੂਲ ਦੇ ਵਿੱਚ ਲਗਾ ਕੇ ਗਏ ਹੈ। ਉਸ ਤੋਂ ਬਾਅਦ ਬੱਚੇ ਨੇ LLB, LLM ਕਰਕੇ ਜੁਡੀਸ਼ਰੀ ਦਾ ਐਗਜ਼ਾਮ ਕਲੀਅਰ ਕੀਤਾ ਹੈ। ਤਾਂ ਉਹ ਬੱਚਾ ਸਾਡੇ ਲਈ ਇੱਕ ਇਨਸਪੀਰੇਸ਼ਨ ਹੈ, ਸਾਡੀ ਆਉਣ ਵਾਲੀ ਜਨਰੇਸ਼ਨ ਲਈ ਇਨਸਪੀਰੇਸ਼ਨ ਹੈ। ਉਹ ਬੱਚਾ ਸਰ ਡਿਸੇਬਲ ਹੈ। ਪਰ ਉਸ ਦੇ ਨਾਲ ਨਾਲ ਉਸਨੇ ਕਦੀ ਹੌਸਲਾ ਨਹੀਂ ਛੋੜਿਆ। ਕਹਿੰਦੇ ਨੇ will power ਦੇ ਵਿੱਚ ਬਹੁਤ ਐਨਰਜੀ ਹੁੰਦੀ ਹੈ। ਤਾਂ ਉਹ ਬੱਚਾ ਇੱਕ ਮੈਸੇਜ ਦੇ ਰਿਹਾ ਹਰ ਇੱਕ ਬੱਚੇ ਨੂੰ ਕਿ ਤੁਸੀਂ ਤਾਂ ਬਹੁਤ ਅਮੀਰ ਹੋ, ਤੁਹਾਡੇ ਕੋਲ ਤਾਂ ਦੋ ਹੱਥ ਦੋ ਪੈਰ ਪਰਮਾਤਮਾ ਦੇ ਦਿੱਤੇ ਹੋਏ ਨੇ। ਮੇਰੇ ਵਿੱਚ ਇੱਕ ਡਿਸੇਬਿਲਿਟੀ ਹੈ, ਫਿਰ ਵੀ ਮੈਂ ਇੱਕ ਮੁਕਾਮ ਹਾਸਿਲ ਕੀਤਾ। ਅਗਰ ਮੈਂ ਕੋਈ ਹੱਥ ਪੈਰ ਦਾ ਕੰਮ ਨਹੀਂ ਕਰ ਸਕਦਾ ਸੀ ਤਾਂ ਮੈਂ ਬੈਠ ਕੇ ਕੰਮ ਕਰੂੰਗਾ। ਤਾਂ ਬੱਚੇ ਨੇ ਇਹ ਡ੍ਰੀਮ ਇੱਕ ਲਿਆ ਕਿ ਮੈਂ ਬੈਠ ਕੇ ਕੁਛ ਨਾ ਕੁਛ ਬਣਨਾ ਹੈ। ਦਿਨ ਰਾਤ ਬੱਚੇ ਨੇ ਸਟੱਡੀ ਕੀਤੀ ਜੀ, ਹਰ ਚੀਜ਼। ਦੇਖੋ, ਇੱਕ ਇਸ ਮੁਕਾਮ ਤੇ ਪਹੁੰਚਣ ਦੇ ਲਈ ਤੁਹਾਨੂੰ ਕੀ ਲੱਗਦਾ ਕਿ ਬਹੁਤ ਈਜ਼ੀ ਹੈ? ਅੱਜ ਆਪਾਂ ਜਿਹੜੇ ਪ੍ਰਾਈਜ਼ ਦੇ ਰਹੇ ਹਾਂ ਬੱਚੇ ਲਈ, ਲੈਣੇ ਬਹੁਤ ਈਜ਼ੀ ਨੇ? ਬੱਚੇ ਨੇ ਆਪਣੇ ਸਾਰੇ ਜ਼ਿੰਦਗੀ ਦੇ ਸ਼ੌਂਕ ਮਾਰੇ। ਹਰ ਕਿਸੇ ਦੇ ਨਾਲ ਇੱਕ ਬੱਚੇ ਨੂੰ ਇੱਕ ਡਿਟੈਚਮੈਂਟ, ਕਹਿੰਦੇ ਅਟੈਚਮੈਂਟ ਹੁੰਦੀ ਕਿ ਡਿਟੈਚ ਹੋਣਾ ਪੈਂਦਾ ਹੈ, ਔਰ ਬੱਚੇ ਨੇ ਡਿਟੈਚ ਕੀਤਾ ਆਪਣੇ ਆਪ ਨੂੰ ਤੇ ਉਸ ਬੱਚੇ ਨੇ ਇਹ ਮੁਕਾਮ ਹਾਸਿਲ ਕੀਤਾ। ਦੇਖੋ, ਖੇਲਣ ਕੁੱਦਣ ਦੀ ਉਮਰ ਦੇ ਵਿੱਚ ਇਸ ਬੱਚੇ ਨੇ ਸਿਰਫ ਔਰ ਸਿਰਫ ਪੜ੍ਹਾਈ ਤੇ ਕਨਸੈਂਟਰੇਟ ਕੀਤਾ।
ਮੈਮ, ਜਿਸ ਤਰ੍ਹਾਂ ਤੁਹਾਡੇ ਕੋਲ ਨਰਸਰੀ ਤੋਂ ਇਹ ਬੱਚਾ ਪੜ੍ਹਿਆ ਹੈ, ਇਹ ਸੁਭਾਅ ਦਾ ਕਿਸ ਤਰ੍ਹਾਂ ਸੀ ਜੀ?
ਸਰ, ਇਹ ਬੱਚੇ ਦਾ ਸੁਭਾਅ ਤਾਂ ਅਗਰ ਤੁਸੀਂ ਇਸ ਨੂੰ ਮਿਲੋ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗੇ ਕਿ ਇੰਨਾ ਹੰਬਲ ਬੱਚਾ, ਇੰਨਾ ਸੰਸਕਾਰੀ ਬੱਚਾ, ਇਹ ਕਿਵੇਂ ਕਿ ਇਹ ਬੱਚਾ ਇੰਨਾ ਹੰਬਲ ਹੈ ਜੀ, ਤੁਸੀਂ ਇਸ ਨਾਲ ਜਦੋਂ ਗੱਲ ਵੀ ਕਰੋਗੇ ਨਾ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਕਿੰਨਾ ਹੰਬਲ। ਔਰ ਇਹ ਬੱਚਾ ਸਾਡਾ ਸਰ ਹਰ ਐਕਸਟਰਾ ਕੋ ਕਰਿਕੂਲਮ ਦੇ ਐਕਟੀਵਿਟੀਜ਼ ਦੇ ਵਿੱਚ ਨੰਬਰ 1 ਤੇ ਆਂਦਾ ਸੀ। ਗਿਟਾਰ ਦੇ ਵਿੱਚ ਇਹ ਮਾਸਟਰ ਹੈ ਬੱਚਾ ਸਾਡਾ। ਗਿਟਾਰ ਸਿਖਾਉਣ ਲਈ ਸਪੈਸ਼ਲ ਇਹਨਾਂ ਨੂੰ ਕੋਚ ਜਿਹੜੇ ਟ੍ਰੇਨਰ ਸੀਗੇ, ਚੰਡੀਗੜ੍ਹ ਤੋਂ ਆਉਂਦੇ ਸੀ।
ਜੀ ਮੈਮ, ਜਿਸ ਤਰ੍ਹਾਂ ਇਹਨੇ ਆਰਟਸ ਦੇ ਵਿੱਚ ਪਲੱਸ 2 ਕੀਤੀ ਜੀ, ਉਸ ਤੋਂ ਬਾਅਦ ਇਹਨੇ ਚੁਣਿਆ ਕਿ ਮੈਂ ਜੱਜ ਹੀ ਬਣਨਾ ਹੈ। ਕਈ ਬੱਚੇ ਮੈਡੀਕਲ ਸਟਰੀਮ ਲੈਂਦੇ ਨੇ, ਨਾਨ ਮੈਡੀਕਲ ਲੈਂਦੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਕਿ ਆਰਟਸ ਦੇ ਵਿੱਚ ਵੀ ਬੱਚਾ ਪੜ੍ਹਾਈ ਕਰਕੇ, ਪੜ੍ਹ ਕੇ ਕੋਈ ਚੰਗੀ ਜੌਬ, ਚੰਗਾ ਮੁਕਾਮ ਹਾਸਲ ਕਰ ਸਕਦਾ?
ਸਰ, ਕੋਈ ਵੀ ਸਟਰੀਮ ਛੋਟੀ ਨਹੀਂ ਹੈ ਜੀ। ਅਗਰ ਤੁਸੀਂ ਦੇਖੋ, ਆਪਾਂ ਸ਼ਿਮਲਾ ਸਾਈਡ ਜਾਈਏ, ਉੱਥੇ ਐਡਵਾਂਸ ਸਟੱਡੀਜ਼ ਹੈ, ਉੱਥੇ HRF ਕਰਵਾਈ ਜਾਂਦੀ ਹੈ, ਹਾਇਰ ਰਿਸਰਚ ਫੈਲੋਸ਼ਿਪ, ਉਹ ਸਿਰਫ ਔਰ ਸਿਰਫ ਹਿਊਮੈਨਿਟੀਜ਼ ਦੇ ਸਟੂਡੈਂਟ ਲਈ ਹੈ, ਆਰਟਸ ਦੇ ਸਟੂਡੈਂਟ ਲਈ ਹੈ। ਤਾਂ ਅਸੀਂ ਉੱਥੇ ਜਾ ਕੇ ਇਹ ਦੇਖਦੇ ਹਾਂ ਕਿ ਜੀ ਆਰਟਸ ਇੱਕ ਬਹੁਤ ਬੜੀ ਇੱਕ ਸਟਰੀਮ ਹੈ ਜਿਹਦੇ ਵਿੱਚ ਬੱਚੇ ਨੂੰ ਜਾਣਾ ਚਾਹੀਦਾ ਹੈ। ਡਜ਼ਨਟ ਮੈਟਰ ਸਰ ਕਿ ਤੁਹਾਡੇ ਕੋਲ ਆਰਟਸ ਹੈ, ਮੈਡੀਕਲ ਹੈ, ਨਾਨ ਮੈਡੀਕਲ ਹੈ, UPSC, judiciary ਦਾ ਐਗਜ਼ਾਮ ਕੋਈ ਵੀ ਬੱਚਾ ਕਲੀਅਰ ਕਰ ਸਕਦਾ, ਕੋਈ ਵੀ ਕ੍ਰੈਕ ਕਰ ਸਕਦਾ ਹੈ। ਹਰ ਬੱਚਾ ਐਲੀਜੀਬਲ ਹੈ। ਜੋ ਐਲੀਜੀਬਿਲਿਟੀ ਹੈ 12th ਦੇ ਵਿੱਚ ਇੱਕ ਮਾਰਕਸ ਦੀ ਹੈ, ਤਾਂ ਬੱਚੇ ਨੇ ਪਲੱਸ 1 ਤੋਂ ਹੀ ਕਲਾਸ ਤੋਂ ਸਟਾਰਟ ਕਰਤੀ ਸੀ ਆਪਣੀ ਸਟੱਡੀ। ਅਗਰ ਸ਼ਾਇਦ ਉਹ ਬੱਚਾ ਮੈਡੀਕਲ, ਨਾਨ ਮੈਡੀਕਲ ਅਡਾਪਟ ਕਰਦਾ, ਸ਼ਾਇਦ ਉਹ ਇੰਨੀ ਕੁ ਟਫ ਸੀਗੀ, ਉਸ ਦੇ ਨਾਲ ਨਾਲ ਉਸ ਨੂੰ ਥੋੜਾ ਬਹੁਤ ਦਿੱਕਤ ਆਉਂਦੀ, ਉਹ ਓਨਾ ਟਾਈਮ ਨਾ ਦੇ ਪਾਉਂਦਾ। ਆਰਟਸ ਉਸਨੇ ਰੱਖੀ, ਸਿਲੇਬਸ ਥੋੜਾ ਘੱਟ ਹੁੰਦਾ ਕੰਪੈਰੀਟਿਵਲੀ ਮੈਡੀਕਲ, ਨਾਨ ਮੈਡੀਕਲ ਔਰ ਕਾਮਰਸ, ਤਾਂ ਬੱਚੇ ਨੇ ਆਰਟਸ ਅਡਾਪਟ ਕੀਤੀ, ਤਾਂ ਉਹਦਾ ਵੀ ਸਿਲੇਬਸ ਸਾਰਾ ਇਸ ਐਗਜ਼ਾਮ 'ਚ ਆਉਂਦਾ ਹੈ, ਤਾਂ ਬੱਚੇ ਨੂੰ ਬਹੁਤ ਹੈਲਪ ਰਹੀ ਉਸ ਚੀਜ਼ ਦੀ।
ਉਸਦੇ ਤੁਹਾਡੇ ਸਕੂਲ ਚ ਆਉਣ ਨਾਲ ਹੋਰ ਬੱਚਿਆਂ ਲਈ ਕੀ
ਸਰ, ਇਹ ਇਹ ਬੜਾ ਪੋਜ਼ਿਟਿਵ ਮੈਸੇਜ ਹੈ ਜੀ।
ਮੈਸੇਜ ਲਗਾਣਾ ਜੀ?
ਇਹ ਸਿਰਫ ਮੇਰੇ ਸਕੂਲ ਦੇ ਸਟੂਡੈਂਟਸ ਲਈ ਨਹੀਂ ਜੀ, ਪੂਰੇ ਏਰੀਆ ਲਈ, ਪੂਰੇ ਪਾਤੜਾਂ ਲਈ, ਪੂਰੇ ਇੰਡੀਆ ਲਈ ਇੱਕ ਮੈਸੇਜ ਹੈ। ਜਿਹੜੇ ਵੀ ਬੱਚੇ ਇਸ ਵੀਡੀਓ ਨੂੰ ਦੇਖ ਰਹੇ ਨੇ, ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਬੇਟੇ, ਤੁਸੀਂ ਬਹੁਤ ਰਿਚ ਹੋ, ਬਹੁਤ ਅਮੀਰ ਹੋ, ਤੁਹਾਨੂੰ ਪਰਮਾਤਮਾ ਨੇ ਦੋ ਹੱਥ ਦੋ ਪੈਰ ਦਿੱਤੇ ਨੇ, ਤਾਂ ਮਿਹਨਤ ਕਰੋ, ਅੱਗੇ ਵਧੋ, ਤਾਂ ਕਿ ਤੁਸੀਂ ਜਿੰਨੀਆਂ ਵੀ ਲਾਈਫ ਦੇ ਵਿੱਚ ਅਪਸ ਐਂਡ ਡਾਊਨਸ ਆ ਰਹੇ ਨੇ, ਉਹਨਾਂ ਨੂੰ ਪਾਰ ਕਰਕੇ ਆਪਣਾ ਮੁਕਾਮ ਹੈ, ਆਪਣਾ ਏਮ ਹੈ, ਉਹ ਹਾਸਿਲ ਕਰ ਪਾਓ। ਆਪਾਂ ਏਮ ਇੱਕੋ ਹੀ ਲੈ ਕੇ ਚੱਲਣਾ ਹੈ, ਬਿਲਕੁਲ ਸਿੱਧਾ, ਬਿਲਕੁਲ ਸਟ੍ਰੇਟ ਚੱਲਣਾ ਹੈ। ਆਪਾਂ ਇਹ ਵੀ ਕਰ ਲਓ, ਉਹ ਵੀ ਕਰ ਲਓ, ਉਹ ਨਹੀਂ ਕਰਨਾ। ਆਪਾਂ ਇੱਕ ਮੋਟਿਵ, ਇੱਕ ਡ੍ਰੀਮ ਲੈ ਕੇ ਚੱਲਣਾ, ਜਿਹਨੂੰ ਆਪਾਂ ਪੂਰਾ ਕਰਨਾ ਹੈ।
ਬਹੁਤ ਧੰਨਵਾਦ ਮੈਮ।
ਹਾਂਜੀ, thank you ਜੀ।